ਕਿਸੇ ਰਾਜ ਵਿੱਚ ਇੱਕ ਬਹੁਤ ਧਨਵਾਨ ਸੇਠ ਰਹਿੰਦਾ ਸੀ। ਸਾਰੇ ਲੋਕ ਉਸ ਦੀ ਬੜੀ ਇੱਜ਼ਤ ਕਰਦੇ ਸੀ। ਇੱਕ ਰਾਜੇ ਦੇ ਵਾਂਗ ਸ਼ਹਿਰ ਵਿੱਚ ਉਸ ਦਾ ਬੋਲਬਾਲਾ ਸੀ। ਸ਼ਹਿਰ ਦਾ ਮੁਖੀਆ ਹੋਣ ਕਰਕੇ ਸਾਰਾ ਕੰਮ ਉਸ ਤੋਂ ਪੁੱਛ ਕੇ ਕੀਤਾ ਜਾਂਦਾ ਸੀ। ਸੇਠ ਆਪਣੀ ਪਤਨੀ ਨੂੰ ਬੜਾ ਪਿਆਰ ਕਰਦਾ ਸੀ। ਉਹ ਆਪਣੇ ਸ਼ਹਿਰ ਦੇ ਲੋਕਾਂ ਲਈ ਭਲਾਈ ਦੇ ਕੰਮ ਕਰਦਾ। ਕਿਸੇ ਕਿਸਮ ਦਾ ਲੋਕਾਂ ਵਿੱਚ ਦੁੱਖ ਨਹੀਂ ਸੀ। ਇਸੇ ਤਰ੍ਹਾਂ ਸ਼ਹਿਰ ਦੇ ਕੰਮ ਕਰਦੇ-ਕਰਦੇ ਸੇਠ ਦਾ ਸਮਾਂ ਬੜਾ ਵਧੀਆ ਲੰਘ ਰਿਹਾ ਸੀ। ਸਮਾਂ ਬੀਤਿਆ। ਕੁਝ ਸਮੇਂ ਬਾਅਦ ਸੇਠ ਦੀ ਪਤਨੀ ਨੇ ਕੰਨਿਆ ਨੂੰ ਜਨਮ ਦਿੱਤਾ, ਪਰ ਅਫਸੋਸ, ਧੀ ਨੂੰ ਜਨਮ ਦੇ ਕੇ ਉਸ ਦੀ ਪਤਨੀ ਸਵਰਗ ਸਿਧਾਰ ਗਈ। ਸੇਠ ਨੂੰ ਇਸ ਗੱਲ ਦਾ ਬੜਾ ਝਟਕਾ ਲੱਗਾ। ਸੇਠ ਦੇ ਮਨ ਵਿੱਚ ਇਹ ਗੱਲ ਬੈਠ ਗਈ ਕਿ ਜੋ ਉਸ ਦੀ ਧੀ ਹੋਈ ਹੈ, ਉਸ ਦੇ ਕਰਕੇ ਮੇਰੀ ਜਾਨ ਤੋਂ ਪਿਆਰੀ ਪਤਨੀ ਦੀ ਮੌਤ ਹੋ ਗਈ ਹੈ, ਕਿਉਂਕਿ ਸੇਠ ਆਪਣੀ ਪਤਨੀ ਨੂੰ ਬੜਾ ਪਿਆਰ ਕਰਦਾ ਸੀ। ਪਤਨੀ ਦਾ ਗਮ ਸੇਠ ਤੋਂ ਬਰਦਾਸ਼ਤ ਨਹੀਂ ਹੋਇਆ। ਇਸ ਗਮ ਦੇ ਚਲਦੇ-ਚਲਦੇ ਸੇਠ ਦੀ ਹਾਲਤ ਪਾਗਲਾਂ ਵਰਗੀ ਹੋ ਗਈ। ਉਸ ਨੇ ਇਹ ਗੱਲ ਆਪਣੇ ਦਿਲ ਅਤੇ ਦਿਮਾਗ ਵਿੱਚ ਬਿਠਾ ਲਈ ਕਿ ਮੇਰੀ ਧੀ ਕਰਕੇ ਹੀ ਮੇਰੀ ਪਤਨੀ ਦੀ ਮੌਤ ਹੋਈ ਹੈ। ਹੁਣ ਤਾਂ ਉਹ ਆਪਣੀ ਧੀ ਨੂੰ ਬਿਲਕੁਲ ਵੀ ਪਿਆਰ ਨਹੀਂ ਕਰਦਾ ਸੀ। ਮਨ ਹੀ ਮਨ ਉਹ ਉਸ ਨਾਲ ਨਫ਼ਰਤ ਕਰਨ ਲੱਗ ਪਿਆ। ਉਹ ਹਮੇਸ਼ਾ ਕਹਿੰਦਾ, ਮੇਰੇ ਘਰ ਵਿੱਚ ਧੀ ਨਹੀਂ, ਕੁਲਹਿਣੀ ਹੋਈ ਹੈ। ਇਸ ਕਰਕੇ ਮੇਰੀ ਪਤਨੀ ਦੀ ਮੌਤ ਹੋਈ ਹੈ। ਸੇਠ ਨੂੰ ਸਭ ਨੇ ਸਮਝਾਇਆ ਕਿ ਦੇਖੋ, ਜੋ ਹੋਣਾ ਸੀ ਸੋ ਹੋ ਗਿਆ, ਹੁਣ ਧੀ ਦੇ ਪ੍ਰਤੀ ਨਫ਼ਰਤ ਕਿਉਂ? ਹੁਣ ਸੇਠ ਦੇ ਦਿਮਾਗ ਵਿੱਚ ਕੁਝ ਨਹੀਂ ਆ ਰਿਹਾ ਸੀ। ਉਸ ਨੇ ਆਪਣੀ ਧੀ ਨੂੰ ਹੀ ਆਪਣੀ ਪਤਨੀ ਦੀ ਮੌਤ ਦਾ ਜ਼ਿੰਮੇਵਾਰ ਮੰਨ ਲਿਆ। ਉਹ ਆਪਣੇ ਕਾਰੋਬਾਰ ਵਿੱਚ ਵੀ ਧਿਆਨ ਨਾ ਦਿੰਦਾ। ਸ਼ਹਿਰ ਦੇ ਕੰਮਾਂ ਵਿੱਚ ਵੀ ਰੁਚੀ ਲੈਣੋਂ ਹਟ ਗਿਆ। ਕੋਈ ਵੀ ਭਲਾਈ ਦਾ ਕੰਮ ਨਾ ਕਰਦਾ। ਹੌਲੀ-ਹੌਲੀ ਸੇਠ ਸਦਮੇ ਵਿੱਚ ਚਲਾ ਗਿਆ। ਸੇਠ ਦੀ ਇਹ ਹਾਲਤ ਦੇਖ ਕੇ ਉਸ ਦੇ ਰਿਸ਼ਤੇਦਾਰ ਅਤੇ ਮਿੱਤਰ ਉਸ ਦੀ ਚਿੰਤਾ ਕਰਨ ਲੱਗੇ। ਜੇਕਰ ਉਹ ਇਸ ਤਰ੍ਹਾਂ ਰਹੇਗਾ ਤਾਂ ਸ਼ਹਿਰ ਦੇ ਲੋਕਾਂ ਨੂੰ ਬਹੁਤ ਬੁਰਾ ਲੱਗੇਗਾ। ਸਾਰੇ ਗਰੀਬ ਲੋਕ ਦੁੱਖ ਭੋਗਣਗੇ। ਸੇਠ ਦੀ ਧੀ ਦਾ ਨਾਂ ਨਿਰਮਲਾ ਸੀ, ਜਿਸ ਨੂੰ ਉਹ ਕੁਲਹਿਣੀ ਕਹਿੰਦਾ ਸੀ। ਉਹ ਸਾਰਾ ਦਿਨ ਰੋਂਦੀ ਰਹਿੰਦੀ। ਸੇਠ ਉਸ ਨੂੰ ਨਜ਼ਰ ਭਰ ਕੇ ਵੀ ਨਹੀਂ ਦੇਖਦਾ ਸੀ। ਕੰਮ ਵਾਲੀਆਂ ਦਾਸੀਆਂ ਨੇ ਹੀ ਉਸ ਲੜਕੀ ਦਾ ਪਾਲਣ-ਪੋਸ਼ਣ ਕੀਤਾ। ਫਿਰ ਸੇਠ ਅਤੇ ਉਸ ਦੇ ਰਿਸ਼ਤੇਦਾਰਾਂ ਨੇ ਸਲਾਹ ਦਿੱਤੀ ਕਿ ਉਹ ਦੂਜਾ ਵਿਆਹ ਕਰਵਾ ਲਵੇ। ਉਹਨਾਂ ਨੇ ਕਿਹਾ ਕਿ ਤੇਰੀ ਧੀ ਨੂੰ ਮਾਂ ਦੀ ਲੋੜ ਹੈ, ਤੂੰ ਵੀ ਗਮ ਭੁੱਲ ਜਾਵੇਂਗਾ। ਸੇਠ ਨੇ ਦੂਜਾ ਵਿਆਹ ਰਚਾ ਲਿਆ। ਘਰ ਵਿੱਚ ਨਿਰਮਲਾ ਦੀ ਦੂਜੀ ਮਾਂ ਆ ਗਈ ਸੀ। ਉਹ ਲੜਕੀ ਨਾਲ ਜਦੋਂ ਉਸ ਦਾ ਪਿਓ ਪਿਆਰ ਨਹੀਂ ਕਰਦਾ ਸੀ ਤਾਂ ਉਸ ਦੀ ਮਾਂ ਨੇ ਵੀ ਕੀ ਪਿਆਰ ਕਰਨਾ ਸੀ। ਸੇਠ ਦੀ ਦੂਜੀ ਪਤਨੀ ਵੀ ਉਸ ਕੁੜੀ ਨਾਲ ਨਫ਼ਰਤ ਕਰਨ ਲੱਗ ਪਈ। ਉਸ ਨੇ ਕਦੇ ਵੀ ਉਸ ਬੱਚੀ ਨੂੰ ਨਹੀਂ ਅਪਣਾਇਆ। ਨਿਰਮਲਾ 1 ਸਾਲ ਦੀ ਹੋ ਗਈ ਸੀ। ਸੇਠ ਉਸ ਵੱਲ ਵੇਖਦਾ ਤੱਕ ਨਹੀਂ ਸੀ। ਸੇਠ ਉਸ ਨੂੰ ਹਮੇਸ਼ਾ ਨਫ਼ਰਤ ਭਰੀਆਂ ਨਜ਼ਰਾਂ ਨਾਲ ਵੇਖਦਾ। ਇਸ ਦਾ ਫਾਇਦਾ ਦੂਜੀ ਪਤਨੀ ਵੀ ਉਠਾਉਂਦੀ ਸੀ। ਥੋੜ੍ਹੀ ਦੇਰ ਬਾਅਦ ਸੇਠ ਦੀ ਦੂਜੀ ਪਤਨੀ ਵੀ ਗਰਭਵਤੀ ਹੋਈ। ਉਸ ਨੇ ਵੀ ਇੱਕ ਕੰਨਿਆ ਨੂੰ ਜਨਮ ਦਿੱਤਾ। ਆਪਣੀ ਧੀ ਅਤੇ ਪਤਨੀ ਨੂੰ ਦੇਖ ਕੇ ਸੇਠ ਬਹੁਤ ਖੁਸ਼ ਹੋਇਆ। ਉਸ ਦੀ ਵਜ੍ਹਾ ਇਹ ਸੀ ਕਿ ਉਸ ਦੀ ਪਤਨੀ ਬਿਲਕੁਲ ਠੀਕ ਸੀ। ਇਸ ਕਰਕੇ ਉਹ ਆਪਣੀ ਧੀ ਨੂੰ ਕਰਮਾਂ ਵਾਲੀ ਸਮਝਦਾ ਸੀ। ਉਸ ਨੇ ਸ਼ਹਿਰ ਵਿੱਚ ਮਠਿਆਈਆਂ ਵੰਡੀਆਂ ਤੇ ਖੁਸ਼ੀਆਂ ਮਨਾਈਆਂ। ਸੇਠ ਨੇ ਉਸ ਦਾ ਨਾਂ ਸੁਭਾਗਵਤੀ ਰੱਖਿਆ। ਸੁਭਾਗਵਤੀ ਅਤੇ ਨਿਰਮਲਾ ਦੋਵੇਂ ਹੀ ਇਕੱਠੀਆਂ ਪਲਣ ਲੱਗੀਆਂ। ਹੌਲੀ-ਹੌਲੀ ਸਮਾਂ ਬੀਤਿਆ। ਸੇਠ ਤੇ ਸੇਠਾਣੀ ਸੁਭਾਗਵਤੀ ਨੂੰ ਬਹੁਤ ਪਿਆਰ ਕਰਨ ਲੱਗੇ, ਪਰ ਨਿਰਮਲਾ ਨੂੰ ਉਹ ਭਰੀ ਅੱਖ ਨਾਲ ਵੀ ਨਹੀਂ ਵੇਖਦੇ ਸੀ। ਸਮਾਂ ਆਪਣੀ ਰਫ਼ਤਾਰ ਨਾਲ ਚੱਲਦਾ ਰਿਹਾ। ਹੌਲੀ-ਹੌਲੀ ਸੁਭਾਗਵਤੀ ਨੂੰ ਸਿੱਖਿਆ ਦਿੱਤੀ ਗਈ। ਇੱਕ ਰਾਜਕੁਮਾਰੀ ਵਾਂਗ ਉਸ ਦੇ ਸਾਰੇ ਸ਼ੌਕ ਪੁਗਾਏ ਗਏ, ਪਰ ਨਿਰਮਲਾ ਲਈ ਕੋਈ ਸਿੱਖਿਆ ਦਾ ਪ੍ਰਬੰਧ ਨਾ ਕੀਤਾ। ਹੌਲੀ-ਹੌਲੀ ਦੋਵੇਂ ਵੱਡੀਆਂ ਹੁੰਦੀਆਂ ਗਈਆਂ। ਵੇਖਣ ਨੂੰ ਦੋਵੇਂ ਇੱਕੋ ਜਿਹੀਆਂ ਲੱਗਦੀਆਂ ਸਨ, ਪਰ ਪਾਲਣ-ਪੋਸ਼ਣ ਵਿੱਚ ਸੇਠ ਤੇ ਉਸ ਦੀ ਪਤਨੀ ਵੱਲੋਂ ਬੜਾ ਫਰਕ ਰੱਖਿਆ ਗਿਆ। ਸੁਭਾਗਵਤੀ ਦੇ ਕੱਪੜੇ ਜਿਹੜੇ ਪੁਰਾਣੇ ਹੋ ਜਾਂਦੇ ਸੀ, ਉਹ ਹੀ ਨਿਰਮਲਾ ਨੂੰ ਦਿੱਤੇ ਜਾਂਦੇ। ਹੌਲੀ-ਹੌਲੀ ਦੋਵੇਂ ਕੁੜੀਆਂ ਜਵਾਨ ਹੋ ਗਈਆਂ। ਸੇਠਾਣੀ ਕਹਿਣ ਲੱਗੀ ਕਿ ਹੁਣ ਕੁੜੀਆਂ ਵੱਡੀਆਂ ਹੋ ਗਈਆਂ ਹਨ, ਇਹਨਾਂ ਦਾ ਵਿਆਹ ਕਰਨਾ ਚਾਹੀਦਾ ਹੈ। ਨਿਰਮਲਾ ਬੜੀ ਧਾਰਮਿਕ ਪ੍ਰਵਿਰਤੀ ਦੀ ਸੀ। ਉਸ ਦੀ ਮਾਂ ਵੀ ਬੜੀ ਧਾਰਮਿਕ ਸੀ, ਜੋ ਰੱਬ ਨੂੰ ਪਿਆਰੀ ਹੋ ਗਈ। ਉਹ ਹਮੇਸ਼ਾ ਰੱਬ ਦੀ ਧਾਰਮਿਕ ਅਰਾਧਨਾ ਕਰਦੀ ਰਹਿੰਦੀ ਸੀ, ਜਦੋਂ ਕਿ ਸੁਭਾਗਵਤੀ ਬੜੇ ਗਰੂਰ ਵਿੱਚ ਰਹਿੰਦੀ ਸੀ। ਉਸ ਨੂੰ ਮਾਣ ਸੀ ਕਿ ਉਹ ਤਾਂ ਰਾਜਕੁਮਾਰੀ ਹੈ, ਜਿਸ ਕੋਲ ਮਾਂ ਤੇ ਪਿਤਾ ਦੋਵਾਂ ਦਾ ਪਿਆਰ ਹੈ। ਨਿਰਮਲਾ ਨੂੰ ਮਾਤਾ-ਪਿਤਾ ਦਾ ਪਿਆਰ ਨਹੀਂ ਮਿਲਿਆ, ਪਰ ਰੱਬ ਵੱਲੋਂ ਉਹ ਬਹੁਤ ਜ਼ਿਆਦਾ ਸਮਝਦਾਰ ਸੀ। ਉਸ ਦੀ ਮਤਰੇਈ ਮਾਂ ਜਾਂ ਉਸ ਦੀ ਭੈਣ ਕੁਝ ਵੀ ਕਹਿੰਦੀਆਂ, ਉਹ ਚੁੱਪਚਾਪ ਸੁਣਦੀ ਰਹਿੰਦੀ। ਸੇਠ ਅਤੇ ਉਸ ਦੀ ਪਤਨੀ ਨੂੰ ਛੱਡ ਕੇ ਸਾਰੇ ਲੋਕ ਨਿਰਮਲਾ ਨੂੰ ਪਿਆਰ ਕਰਦੇ ਸਨ। ਸੇਠ ਆਪਣੀ ਧੀ ਸੁਭਾਗਵਤੀ ਨੂੰ ਵੇਖ ਕੇ ਬਹੁਤ ਖੁਸ਼ ਹੁੰਦਾ, ਪਰ ਨਿਰਮਲਾ ਨੂੰ ਵੇਖ ਕੇ ਉਹ ਆਪਣਾ ਰਸਤਾ ਬਦਲ ਲੈਂਦਾ। ਵਿਚਾਰੀ ਆਪਣੇ ਪਿਤਾ ਦੇ ਪਿਆਰ ਲਈ ਤਰਸਦੀ ਰਹਿੰਦੀ। ਹੁਣ ਸੇਠਾਣੀ ਨੇ ਸੇਠ ਨੂੰ ਧੀਆਂ ਦੇ ਵਰ ਲੱਭਣ ਲਈ ਕਿਹਾ। ਸੇਠ ਦੀ ਪਤਨੀ ਨੇ ਪਹਿਲਾਂ ਨਿਰਮਲਾ ਦਾ ਘਰ ਲੱਭਣ ਲਈ ਸੇਠ ਨੂੰ ਕਿਹਾ, ਤਾਂ ਜੋ ਉਸ ਦਾ ਸਾਇਆ ਉਹਨਾਂ ਦੇ ਘਰ ਤੋਂ ਹਟ ਜਾਵੇ। ਸੇਠ ਨੇ ਕਿਹਾ, ਕੋਈ ਗੱਲ ਨਹੀਂ, ਅਸੀਂ ਪਹਿਲਾਂ ਇਸ ਦਾ ਵਿਆਹ ਕਰ ਦਿੰਦੇ ਹਾਂ। ਜਿਹੋ ਜਿਹੀ ਇਹ ਹੈ, ਇਹੋ ਜਿਹਾ ਇਸ ਲਈ ਮੁੰਡਾ ਲੱਭ ਲੈਂਦੇ ਹਾਂ। ਉਸ ਨੇ ਨਿਰਮਲਾ ਦਾ ਵਿਆਹ ਇੱਕ ਅੰਨ੍ਹੇ ਭਿਖਾਰੀ ਨਾਲ ਕਰ ਦਿੱਤਾ।
ਦਹੇਜ ਦੇ ਨਾਂ ਤੇ ਉਸ ਨੂੰ ਕੁਝ ਨਹੀਂ ਦਿੱਤਾ। ਨਿਰਮਲਾ ਜਦੋਂ ਆਪਣੇ ਸਹੁਰੇ ਘਰ ਪਹੁੰਚੀ, ਉਸ ਨੇ ਦੇਖਿਆ ਕਿ ਇੱਕ ਟੁੱਟੀ-ਫੁੱਟੀ ਝੌਂਪੜੀ ਹੈ। ਉਸ ਦਾ ਪਤੀ ਅੱਖਾਂ ਤੋਂ ਅੰਨ੍ਹਾ ਹੈ। ਨਿਰਮਲਾ ਅਰਦਾਸ ਕਰਦੀ ਹੈ ਕਿ ਰੱਬਾ, ਜੇ ਪਤੀ ਮਿਲਿਆ ਤਾਂ ਉਹ ਵੀ ਅੰਨ੍ਹਾ, ਜੇਕਰ ਇਹ ਸਹੀ ਹੁੰਦਾ ਤਾਂ ਅਸੀਂ ਰਲ ਕੇ ਕੁਝ ਕਰ ਲੈਂਦੇ। ਖੈਰ, ਰੱਬ ਜੋ ਕਰਦਾ ਹੈ ਚੰਗਾ ਹੀ ਕਰਦਾ ਹੈ। ਸੋ ਨਿਰਮਲਾ ਨੇ ਰੱਬ ਦੇ ਭਾਣੇ ਨੂੰ ਮੰਨਦਿਆਂ ਅਤੇ ਪਤੀ ਨੂੰ ਰੱਬ ਮੰਨਿਆ। ਉਸ ਨੇ ਆਪਣੇ ਪਤੀ ਅਤੇ ਸੱਸ ਦੀ ਸੇਵਾ ਕਰਨੀ ਸ਼ੁਰੂ ਕਰ ਦਿੱਤੀ। ਉਹ ਭੋਜਨ ਬਣਾਉਂਦੀ, ਸਭ ਤੋਂ ਪਹਿਲਾਂ ਉਹਨਾਂ ਨੂੰ ਖਵਾਉਂਦੀ ਤੇ ਬਾਅਦ ਵਿੱਚ ਆਪ ਖਾਂਦੀ। ਉਸ ਨੇ ਇਸ ਨੂੰ ਰੱਬ ਦੀ ਮਰਜ਼ੀ ਮੰਨ ਕੇ ਕਬੂਲ ਕਰ ਲਿਆ ਤੇ ਸਹੁਰੇ ਘਰ ਵਿੱਚ ਬੜੇ ਪਿਆਰ ਨਾਲ ਰਹਿਣ ਲੱਗੀ। ਹੁਣ ਸੇਠ ਦੀ ਪਤਨੀ ਸੇਠ ਨੂੰ ਕਹਿਣ ਲੱਗੀ ਕਿ ਹੁਣ ਉਹ ਆਪਣੀ ਦੂਜੀ ਧੀ ਦਾ ਵਿਆਹ ਕਿਸੇ ਰਾਜ ਘਰਾਣੇ। ਹੁਣ ਸੇਠ ਨੇ ਆਪਣੀ ਦੂਜੀ ਧੀ ਸੁਭਾਗਵਤੀ ਦਾ ਵਿਆਹ ਨਾਲ ਦੇ ਪਿੰਡ ਵਿੱਚ ਬੜੀ ਧੂਮ-ਧਾਮ ਨਾਲ ਕਰ ਦਿੱਤਾ। ਉਸ ਨੇ ਬੜੇ ਸ਼ਾਨਦਾਰ ਤਰੀਕੇ ਨਾਲ ਆਪਣੀ ਧੀ ਦੀ ਵਿਦਾਈ ਕੀਤੀ। ਨਿਰਮਲਾ ਜਿਵੇਂ ਕਿਵੇਂ ਆਪਣੇ ਦਿਨ ਬਤੀਤ ਕਰ ਰਹੀ ਸੀ। ਸੁਭਾਗਵਤੀ ਰਾਣੀ ਬਣ ਕੇ ਆਪਣਾ ਜੀਵਨ ਬਤੀਤ ਕਰਨ ਲੱਗੀ। ਉੱਧਰ ਨਿਰਮਲਾ ਨੇ ਸੋਚਿਆ ਕਿ ਉਸ ਦੀ ਸੱਸ ਹਰ ਰੋਜ਼ ਭੀਖ ਮੰਗ ਕੇ ਲਿਆਉਂਦੀ ਹੈ, ਮੈਨੂੰ ਇਹ ਚੰਗਾ ਨਹੀਂ ਲੱਗਦਾ। ਇਸ ਤੋਂ ਚੰਗਾ ਹੈ ਕਿ ਮੈਂ ਕੋਈ ਕੰਮ ਕਰ ਲਵਾਂ। ਉਸ ਨੇ ਆਪਣੀ ਸੱਸ ਨੂੰ ਪੁੱਛਿਆ ਤਾਂ ਉਸ ਦੀ ਸੱਸ ਕਹਿਣ ਲੱਗੀ, ਤੂੰ ਸਾਡੇ ਘਰ ਦੀ ਲੱਛਮੀ ਹੈ, ਜਿਵੇਂ ਕਹੇਂਗੀ ਕਰ ਲਵਾਂਗੇ। ਨਿਰਮਲਾ ਕਹਿੰਦੀ, ਮਾਂ ਜੀ, ਇਹਨਾਂ ਪੈਸਿਆਂ ਵਿੱਚੋਂ ਕੁਝ ਪੈਸੇ ਮੈਨੂੰ ਦੇ ਦੇਵੋ, ਮੈਂ ਇਹਨਾਂ ਪੈਸਿਆਂ ਨਾਲ ਕੁਝ ਖਰਬੂਜੇ ਖਰੀਦ ਕੇ ਲਿਆਉਂਦੀ ਹਾਂ। ਗਰਮੀ ਬਹੁਤ ਹੈ, ਇਸ ਮੌਸਮ ਵਿੱਚ ਖਰਬੂਜੇ ਬਹੁਤ ਵਿਕਦੇ ਹਨ। ਮੈਂ ਉਹਨਾਂ ਨੂੰ ਵੇਚਾਂਗੀ ਤੇ ਅਸੀਂ ਇੱਜ਼ਤ ਨਾਲ ਰਹਾਂਗੇ। ਨਿਰਮਲਾ ਬਾਜ਼ਾਰ ਗਈ ਤੇ ਕੁਝ ਖਰਬੂਜੇ ਖਰੀਦ ਲਿਆਈ। ਜੰਗਲ ਦੇ ਰਸਤੇ ਵਿੱਚ ਇੱਕ ਮੰਦਰ ਸੀ। ਉਹ ਮੰਦਰ ਦੇ ਸਾਹਮਣੇ ਖਰਬੂਜੇ ਲੈ ਕੇ ਬੈਠ ਗਈ। ਉਸ ਦੇ ਖਰਬੂਜੇ ਹੱਥੋਂ ਹੱਥ ਵਿਕ ਗਏ। ਇਸੇ ਤਰ੍ਹਾਂ ਇੱਕ ਦਿਨ ਉਹ ਖਰਬੂਜੇ ਵੇਚ ਰਹੀ ਸੀ। ਸਾਰੇ ਖਰਬੂਜੇ ਵਿਕ ਗਏ, ਸਿਰਫ ਦੋ ਖਰਬੂਜੇ ਹੀ ਬਚੇ। ਫਿਰ ਉਸ ਦਿਨ ਰੱਬ ਦਾ ਚਮਤਕਾਰ ਹੋਇਆ। ਰੱਬ ਨੇ ਬੁੱਢੇ ਫਕੀਰ ਦਾ ਰੂਪ ਧਾਰਨ ਕੀਤਾ ਤੇ ਨਿਰਮਲਾ ਕੋਲ ਪਹੁੰਚ ਗਿਆ। ਫਕੀਰ ਨੇ ਬੜੇ ਫਟੇ ਪੁਰਾਣੇ ਕੱਪੜੇ ਪਾਏ ਹੋਏ ਸਨ ਤੇ ਨਿਰਮਲਾ ਨੂੰ ਜਾ ਕੇ ਕਹਿਣ ਲੱਗਾ, ਬੇਟੀ, ਮੈਂ ਬਹੁਤ ਭੁੱਖਾ ਹਾਂ, ਕੀ ਖਰਬੂਜਾ ਖਾਣ ਨੂੰ ਮਿਲੇਗਾ? ਨਿਰਮਲਾ ਕਹਿਣ ਲੱਗੀ, ਬਾਬਾ ਜੀ ਬੈਠੋ, ਬੜੀ ਗਰਮੀ ਹੈ, ਪਹਿਲਾਂ ਪਾਣੀ ਪੀ ਲਵੋ। ਪਾਣੀ ਪੀਣ ਤੋਂ ਬਾਅਦ ਉਸਨੇ ਫਕੀਰ ਨੂੰ ਖਰਬੂਜਾ ਖਾਣ ਵਾਸਤੇ ਦਿੱਤਾ। ਖਰਬੂਜਾ ਖਾ ਕੇ ਫਕੀਰ ਬੋਲਿਆ, ਤੈਨੂੰ ਦੇਣ ਲਈ ਸਾਡੇ ਕੋਲ ਕੁਝ ਨਹੀਂ। ਨਿਰਮਲਾ ਕਹਿੰਦੀ, ਕੋਈ ਗੱਲ ਨਹੀਂ ਬਾਬਾ ਜੀ, ਮੈਂ ਖਰਬੂਜੇ ਵੇਚਣ ਆਈ ਸੀ, ਰੱਬ ਦੀ ਕਿਰਪਾ ਨਾਲ ਮੇਰੇ ਸਾਰੇ ਖਰਬੂਜੇ ਵਿਕ ਗਏ ਹਨ। ਹੁਣ ਇਹ ਦੋ ਖਰਬੂਜੇ ਹੀ ਬਚੇ ਹਨ। ਜੇ ਤੁਸੀਂ ਖਾ ਲਵੋਗੇ ਤਾਂ ਮੇਰੇ ਲਈ ਇਹ ਪੁੰਨ ਦਾ ਕੰਮ ਹੈ। ਤੁਸੀਂ ਮੈਨੂੰ ਬੇਟੀ ਕਿਹਾ ਹੈ, ਇਹ ਸੁਣਨ ਲਈ ਤਾਂ ਮੇਰੇ ਕੰਨ ਤਰਸ ਗਏ। ਕਦੇ ਮੇਰੇ ਪਿਤਾ ਨੇ ਮੈਨੂੰ ਬੇਟੀ ਦਾ ਪਿਆਰ ਨਹੀਂ ਦਿੱਤਾ।
ਇਹ ਸੁਣ ਕੇ ਫ਼ਕੀਰ ਬਹੁਤ ਖੁਸ਼ ਹੋਇਆ ਤੇ ਕਿਹਾ, "ਬੇਟੀ, ਮੈਂ ਬੜੀ ਦੂਰੋਂ ਆਇਆ ਹਾਂ। ਤੁਰਨ ਕਾਰਨ ਮੇਰੇ ਪੈਰਾਂ ਵਿੱਚ ਬਹੁਤ ਦਰਦ ਹੈ।" ਨਿਰਮਲਾ ਕਹਿੰਦੀ, "ਲਿਆਓ ਬਾਬਾ ਜੀ, ਮੈਂ ਤੁਹਾਡੇ ਪੈਰ ਦਬਾ ਦਿੰਦੀ ਹਾਂ।" ਇੰਨਾ ਕਹਿ ਕੇ ਉਹ ਫ਼ਕੀਰ ਦੇ ਚਰਨ ਦਬਾਉਣ ਲੱਗੀ। ਇੰਨੇ ਵਿੱਚ ਬਿਰਧ ਫ਼ਕੀਰ ਨੂੰ ਨੀਂਦ ਆ ਜਾਂਦੀ ਹੈ। ਇੰਜ ਲੱਗਦਾ ਸੀ ਜਿਵੇਂ ਨਿਰਮਲਾ ਕੋਲ ਰੱਬ ਲੇਟ ਗਿਆ ਹੋਵੇ। ਜਦ ਫ਼ਕੀਰ ਦੀ ਅੱਖ ਖੁੱਲ੍ਹੀ ਤਾਂ ਬਹੁਤ ਪ੍ਰਸੰਨ ਹੋਏ ਤੇ ਕਹਿਣ ਲੱਗੇ, "ਬੇਟੀ, ਤੂੰ ਮੇਰੀ ਬੜੀ ਸੇਵਾ ਕੀਤੀ ਹੈ। ਤੈਨੂੰ ਦੇਣ ਲਈ ਮੇਰੇ ਕੋਲ ਕੁਝ ਨਹੀਂ।" ਨਿਰਮਲਾ ਕਹਿੰਦੀ, "ਕੋਈ ਗੱਲ ਨਹੀਂ ਬਾਬਾ ਜੀ, ਤੁਹਾਡੀ ਸੇਵਾ ਕਰਕੇ ਮੈਨੂੰ ਮਾਂ ਵਰਗਾ ਪਿਆਰ ਮਿਲਿਆ ਹੈ।" ਤਦ ਫ਼ਕੀਰ ਬੋਲਿਆ, "ਚੰਗਾ ਬੇਟੀ, ਹੁਣ ਮੈਂ ਚੱਲਦਾ ਹਾਂ।" ਇੰਨਾ ਕਹਿ ਕੇ ਫ਼ਕੀਰ ਨੇ ਝੋਲੀ ਵਿੱਚੋਂ ਕੁਝ ਭਭੂਤੀ ਕੱਢੀ ਤੇ ਨਿਰਮਲਾ ਨੂੰ ਦੇ ਦਿੱਤੀ। ਉਸ ਨੇ ਖੁਸ਼ੀ-ਖੁਸ਼ੀ ਉਹ ਭਭੂਤੀ ਆਪਣੀ ਸਾੜ੍ਹੀ ਦੇ ਪੱਲੇ ਨਾਲ ਬੰਨ੍ਹ ਲਈ। ਜਦੋਂ ਆਪਣੀ ਝੌਂਪੜੀ ਪਹੁੰਚੀ ਤਾਂ ਆਪਣੀ ਸੱਸ ਨੂੰ ਕਹਿਣ ਲੱਗੀ, "ਮਾਂ ਜੀ, ਅੱਜ ਬੁੱਢੇ ਬਜ਼ੁਰਗਾਂ ਦੀ ਸੇਵਾ ਕਰਕੇ ਮੈਨੂੰ ਬਹੁਤ ਖੁਸ਼ੀ ਪ੍ਰਾਪਤ ਹੋਈ। ਦੇਖੋ ਮਾਂ ਜੀ, ਮੇਰੀ ਅੱਜ ਦੀ ਕਮਾਈ, ਮੇਰੇ ਸਾਰੇ ਖਰਬੂਜੇ ਵਿਕ ਗਏ। ਹੁਣ ਤੁਹਾਨੂੰ ਭੀਖ ਮੰਗਣ ਦੀ ਲੋੜ ਨਹੀਂ। ਹੁਣ ਕੰਮ ਕਾਰ ਕਰਕੇ ਆਪਣਾ ਗੁਜ਼ਾਰਾ ਕਰਾਂਗੇ।" ਉਹਦੀ ਸੱਸ ਕਹਿੰਦੀ, "ਬੇਟਾ, ਮੈਂ ਤੇਰੇ ਵਰਗੀ ਨੂੰਹ ਪਾ ਕੇ ਨਿਹਾਲ ਹੋ ਗਈ ਹਾਂ। ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਮੇਰੇ ਪੁੱਤ ਦਾ ਵਿਆਹ ਹੋਵੇਗਾ। ਮੈਨੂੰ ਨਹੀਂ ਪਤਾ ਸੀ ਕਿ ਮੇਰੇ ਪੁੱਤ ਦੀ ਕਿਸਮਤ ਵਿੱਚ ਇੰਨੀ ਕਿਸਮਤ ਵਾਲੀ, ਇੰਨੇ ਚੰਗੇ ਸੰਸਕਾਰਾਂ ਵਾਲੀ ਨੂੰਹ ਲਿਖੀ ਹੈ।" ਫਿਰ ਨਿਰਮਲਾ ਨੇ ਉਸ ਫ਼ਕੀਰ ਦੀ ਦਿੱਤੀ ਭਭੂਤੀ ਦੇਖੀ ਅਤੇ ਸੋਚਣ ਲੱਗੀ ਕਿ ਇਸ ਨੂੰ ਘਰ ਦੇ ਚਾਰੋਂ ਕੋਨਿਆਂ ਵਿੱਚ ਛਿੜਕ ਦਿੰਦੀ ਹਾਂ। ਜਿਹੜੀ ਬਚੇਗੀ, ਉਸ ਨੂੰ ਸੰਦੂਕ ਵਿੱਚ ਰੱਖ ਕੇ ਥੋੜ੍ਹੀ ਜਿਹੀ ਰਾਖ ਤੁਲਸੀ ਦੇ ਗਮਲੇ ਵਿੱਚ ਰੱਖ ਦੇਵਾਂਗੀ। ਉਸ ਨੇ ਇਸ ਤਰ੍ਹਾਂ ਹੀ ਕੀਤਾ। ਜਦੋਂ ਸਵੇਰ ਉੱਠੀ ਤਾਂ ਕੀ ਦੇਖਦੀ ਹੈ ਕਿ ਉਸ ਦੀ ਝੌਂਪੜੀ ਦੀ ਥਾਂ ਸੋਨੇ ਵਰਗਾ ਮਹਿਲ ਬਣ ਗਿਆ ਹੈ। ਚਾਰੋਂ ਕੋਨਿਆਂ ਤੇ ਹੀਰੇ ਮੋਤੀ ਚਮਕ ਰਹੇ ਹਨ। ਅਣਗਿਣਤ ਧਨ ਨਾਲ ਘਰ ਭਰਿਆ ਪਿਆ ਹੈ। ਉਸ ਨੂੰ ਬਹੁਤ ਹੈਰਾਨੀ ਹੋਈ। ਉਹ ਦੌੜ ਕੇ ਆਪਣੀ ਸੱਸ ਕੋਲ ਗਈ ਤੇ ਕਹਿੰਦੀ ਹੈ, "ਮਾਂ ਜੀ, ਉੱਠੋ, ਦੇਖੋ ਕੀ ਚਮਤਕਾਰ ਹੋ ਗਿਆ।" ਉਸ ਦੀ ਸੱਸ ਦੀ ਅੱਖ ਖੁੱਲ੍ਹੀ ਤਾਂ ਉਹ ਬਹੁਤ ਹੈਰਾਨ ਹੋ ਗਈ ਤੇ ਕਹਿਣ ਲੱਗੀ, "ਮੈਂ ਇਹ ਕੀ ਵੇਖ ਰਹੀ ਹਾਂ? ਇਹ ਘਰ ਤਾਂ ਉਸ ਦੀ ਪਹਿਚਾਣ ਵਿੱਚ ਨਹੀਂ ਆ ਰਿਹਾ।" ਨਿਰਮਲਾ ਕਹਿਣ ਲੱਗੀ, "ਇਹ ਰੱਬ ਦੀ ਕਿਰਪਾ ਹੋਈ ਹੈ। ਉਸ ਦੀ ਕਿਰਪਾ ਨਾਲ ਮੇਰੇ ਭਾਗ ਬਦਲ ਗਏ ਹਨ। ਬੁੱਢਾ ਫ਼ਕੀਰ ਕੋਈ ਹੋਰ ਨਹੀਂ ਸੀ, ਸਾਕਸ਼ਾਤ ਰੱਬ ਹੀ ਸੀ। ਮੈਂ ਪਹਿਚਾਣ ਨਹੀਂ ਪਾਈ।" ਜਦੋਂ ਉਸ ਦੇ ਪਤੀ ਦੀਆਂ ਅੱਖਾਂ ਖੁੱਲ੍ਹੀ ਤਾਂ ਉਹ ਕਹਿਣ ਲੱਗਾ, "ਨਿਰਮਲਾ, ਮੈਂ ਇਹ ਕੀ ਵੇਖ ਰਿਹਾ ਹਾਂ? ਮੈਨੂੰ ਸਭ ਕੁਝ ਦਿਖਾਈ ਦੇ ਰਿਹਾ ਹੈ।" ਇਹ ਸੁਣ ਕੇ ਨਿਰਮਲਾ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ ਰਿਹਾ। ਇਹ ਉਸ ਦੇ ਜੀਵਨ ਦੀ ਸਭ ਤੋਂ ਵੱਡੀ ਖੁਸ਼ੀ ਸੀ। ਹੁਣ ਨਿਰਮਲਾ ਨੇ ਘਰ ਵਿੱਚ ਪੂਜਾ ਪਾਠ ਕਰਵਾਉਣ ਬਾਰੇ ਸੋਚਿਆ। ਉਸ ਨੇ ਰੱਬ ਦਾ ਸ਼ੁਕਰਾਨਾ ਕਰਨ ਲਈ ਪੂਜਾ ਪਾਠ ਦਾ ਆਯੋਜਨ ਕੀਤਾ ਤੇ ਆਪਣੇ ਸਾਰੇ ਰਿਸ਼ਤੇਦਾਰਾਂ ਨੂੰ ਸੱਦਾ ਦਿੱਤਾ। ਉਸ ਨੇ ਆਪਣੇ ਮਾਤਾ-ਪਿਤਾ ਅਤੇ ਭੈਣ ਸੁਭਾਗਵਤੀ ਨੂੰ ਵੀ ਸੱਦਾ ਪੱਤਰ ਭੇਜਿਆ।
ਨਿਰਮਲਾ ਨੂੰ ਮਿਲਣ ਉਸ ਦੇ ਮਾਤਾ-ਪਿਤਾ ਵੀ ਆਏ। ਉਹਨਾਂ ਦੀ ਹਾਲਤ ਬੜੀ ਖਰਾਬ ਹੋ ਚੁੱਕੀ ਸੀ। ਉੱਥੇ ਪਹੁੰਚ ਕੇ ਉਸ ਦੇ ਪਿਤਾ ਦਾ ਸਿਰ ਸ਼ਰਮ ਨਾਲ ਝੁਕ ਗਿਆ ਕਿ ਮੈਂ ਆਪਣੀ ਧੀ ਨਾਲ ਬਹੁਤ ਬੁਰਾ ਕੀਤਾ। ਰੱਬ ਦੀ ਐਸੀ ਚਪੇੜ ਵੱਜੀ ਕਿ ਉਸ ਦੀ ਮਾਂ ਅਤੇ ਪਿਤਾ ਦੋਵੇਂ ਕੋਹੜੀ ਹੋ ਗਏ। ਇਲਾਜ ਦੇ ਬਾਵਜੂਦ ਵੀ ਉਹ ਠੀਕ ਨਹੀਂ ਹੋਏ। ਜਦੋਂ ਉਸ ਦੀ ਭੈਣ ਸੁਭਾਗਵਤੀ ਆਈ ਤਾਂ ਉਸ ਦੀਆਂ ਅੱਖਾਂ ਫਟੀਆਂ ਰਹਿ ਗਈਆਂ ਤੇ ਸੋਚਣ ਲੱਗੀ, ਮੈਂ ਤਾਂ ਇੰਨੇ ਵੱਡੇ ਸੇਠ ਦੀ ਪਤਨੀ ਹਾਂ, ਐਡਾ ਵੱਡਾ ਘਰ ਹੈ, ਪਰ ਇਸ ਦੇ ਸੁੱਖ ਅਤੇ ਮਹਿਲ, ਇਸ ਦੇ ਸੁੱਖ ਤਾਂ ਮੇਰੇ ਨਾਲੋਂ ਵਧੇਰੇ ਹਨ। ਭੈਣ ਦੀ ਸ਼ਾਨ ਵੇਖ ਕੇ ਬੇਚੈਨ ਹੋ ਗਈ। ਨਿਰਮਲਾ, ਤੈਨੂੰ ਇਹ ਸਭ ਕਿੱਥੋਂ ਮਿਲਿਆ ਤੇ ਕਿਵੇਂ ਮਿਲਿਆ? ਨਿਰਮਲਾ ਨੇ ਉਸ ਫਕੀਰ ਵਾਲੀ ਸਾਰੀ ਘਟਨਾ ਦੱਸੀ। ਉਸ ਦੇ ਮਨ ਵਿੱਚ ਨਿਰਮਲਾ ਨੂੰ ਹੇਠਾਂ ਸੁੱਟਣ ਬਾਰੇ ਤਰਕੀਬ ਸੋਚਣ ਲੱਗੀ। ਜਿਸ ਨੂੰ ਰੱਬ ਉੱਪਰ ਚੁੱਕਣਾ ਚਾਹੇ, ਉਸ ਨੂੰ ਕੌਣ ਹੇਠਾਂ ਸੁੱਟ ਸਕਦਾ ਹੈ? ਉੱਪਰ ਉਠਾਉਣ ਵਾਲਾ ਤਾਂ ਰੱਬ ਹੈ, ਕਿਉਂਕਿ ਗੁਰਬਾਣੀ ਦਾ ਫਰਮਾਨ ਹੈ, ਖਿਨ ਮਹਿ ਨੀਚ ਕੀਟ ਕੋ ਰਾਜ, ਪਾਰ ਬ੍ਰਹਮ ਗਰੀਬ ਨਵਾਜ। ਘਰ ਆ ਕੇ ਸੁਭਾਗਵਤੀ ਆਪਣੇ ਪਤੀ ਨੂੰ ਕਹਿਣ ਲੱਗੀ, ਮੈਂ ਵੀ ਖਰਬੂਜੇ ਵੇਚਣ ਜਾਵਾਂਗੀ। ਪਤੀ ਕਹਿਣ ਲੱਗਾ, ਤੂੰ ਕਿਹੋ ਜਿਹੀਆਂ ਗੱਲਾਂ ਕਰਦੀ ਐਂ? ਸਾਡੇ ਘਰ ਵਿੱਚ ਕਿਸੇ ਕਿਸਮ ਦੀ ਕਮੀ ਨਹੀਂ ਹੈ। ਤੇਰੀ ਭੈਣ ਗਰੀਬ ਸੀ, ਉਸ ਦੀ ਸ਼ਰਧਾ ਤੇ ਭਗਤੀ ਵੇਖ ਕੇ ਰੱਬ ਨੇ ਉਸ ਨੂੰ ਉੱਪਰ ਕਿਰਪਾ ਕੀਤੀ ਹੈ। ਤੂੰ ਕਿਉਂ ਇੰਨੀ ਜਲਨ ਵਿੱਚ ਸੜੀ ਜਾ ਰਹੀ ਹੈਂ? ਉਹ ਨਿਰਮਲਾ ਨੂੰ ਨੀਵਾਂ ਦਿਖਾਉਣਾ ਚਾਹੁੰਦੀ ਸੀ। ਉਹ ਕਹਿੰਦੀ, ਨਹੀਂ ਜੀ, ਮੈਂ ਖਰਬੂਜੇ ਵੇਚਣ ਜਾਵਾਂਗੀ। ਉਸ ਨੇ ਇੱਕ ਥੈਲੇ ਵਿੱਚ ਖਰਬੂਜੇ ਭਰੇ ਤੇ ਇੱਕ ਮੰਦਰ ਸਾਹਮਣੇ ਵੇਚਣ ਲੱਗੀ। ਰੱਬ ਤਾਂ ਜਾਣੀ ਜਾਣ ਹੈ, ਉਹ ਤਾਂ ਸਭ ਦੇ ਦਿਲਾਂ ਦੀਆਂ ਜਾਣਦਾ ਹੈ। ਉਸ ਦਿਨ ਰੱਬ ਸੁਭਾਗਵਤੀ ਕੋਲ ਇੱਕ ਮਾਤਾ ਦੇ ਰੂਪ ਵਿੱਚ ਗਿਆ ਤੇ ਕਿਹਾ, ਬੇਟਾ, ਮੈਨੂੰ ਬਹੁਤ ਭੁੱਖ ਲੱਗੀ ਹੈ, ਗਰਮੀ ਹੈ, ਮੇਰਾ ਬੁਰਾ ਹਾਲ ਹੈ, ਮੈਨੂੰ ਪਿਆਸ ਵੀ ਬਹੁਤ ਲੱਗੀ ਹੈ, ਪਾਣੀ ਪਿਲਾ ਦੇ ਅਤੇ ਖਰਬੂਜਾ ਖਾਣ ਨੂੰ ਦੇ ਦੇ। ਸੁਭਾਗਵਤੀ ਗੁੱਸੇ ਨਾਲ ਬੋਲੀ, ਪਰ੍ਹਾਂ ਹਟੋ, ਸਵੇਰ ਦਾ ਕੁਝ ਨਹੀਂ ਵੇਚਿਆ। ਬਿਰਧ ਮਾਤਾ ਉੱਥੋਂ ਜਾਂਦੀ ਨਹੀਂ, ਸਗੋਂ ਉਸ ਦੇ ਕੋਲ ਬੈਠ ਜਾਂਦੀ ਹੈ। ਸੁਭਾਗਵਤੀ ਫਿਰ ਗੁੱਸੇ ਵਿੱਚ ਕਹਿੰਦੀ ਹੈ, ਇੱਥੋਂ ਹਟ ਜਾਵੋ, ਤੂੰ ਇੰਨੀ ਮੈਲੀ ਕਚੈਲੀ ਹੈ ਕਿ ਇੱਥੇ ਕੋਈ ਵੀ ਖਰਬੂਜੇ ਲੈਣ ਨਹੀਂ ਆ ਰਿਹਾ। ਅਜੇ ਤੱਕ ਮੇਰਾ ਇੱਕ ਵੀ ਖਰਬੂਜਾ ਨਹੀਂ ਵਿਕਿਆ। ਸੁਭਾਗਵਤੀ ਦੀ ਨਜ਼ਰ ਬੁੱਢੀ ਔਰਤ ਦੀ ਥੈਲੀ ਵੱਲ ਗਈ, ਜਿਸ ਵਿੱਚ ਵਿਭੂਤੀ ਸੀ। ਸੁਭਾਗਵਤੀ ਦੀਆਂ ਅੱਖਾਂ ਵਿੱਚ ਚਮਕ ਆ ਗਈ। ਉਦੋਂ ਹੀ ਪਖੰਡ ਕਰਨ ਲੱਗ ਪਈ। ਬਿਰਧ ਔਰਤ ਦੇ ਪੈਰੀਂ ਡਿੱਗ ਪਈ ਅਤੇ ਪਖੰਡ ਕਰਨ ਲੱਗੀ, ਮੇਰੇ ਲਈ ਤਾਂ ਤੁਸੀਂ ਹੀ ਰੱਬ ਹੋ, ਤੁਸੀਂ ਜਿੰਨੇ ਚਾਹੋ ਖਰਬੂਜੇ ਖਾ ਲਵੋ, ਇਹ ਵਿਭੂਤੀ ਮੈਨੂੰ ਦੇ ਦਿਓ। ਬਿਰਧ ਮਾਤਾ ਮੁਸਕਰਾਈ ਤੇ ਬੋਲੀ, ਹੁਣ ਅਸੀਂ ਖਰਬੂਜੇ ਨਹੀਂ ਖਾਵਾਂਗੇ, ਤੇ ਤੂੰ ਭਭੂਤੀ ਲੈਣੀ ਹੈ ਤਾਂ ਲੈ ਸਕਦੀ ਹੈਂ, ਜਿਵੇਂ ਚਾਹੇ ਇਸ ਦਾ ਇਸਤੇਮਾਲ ਕਰ ਲੈ। ਉਹ ਖੁਸ਼ੀ-ਖੁਸ਼ੀ ਘਰ ਪਹੁੰਚੀ ਤੇ ਆਪਣੇ ਪਤੀ ਨੂੰ ਕਹਿਣ ਲੱਗੀ ਕਿ ਉਸ ਨੂੰ ਵੀ ਭਭੂਤੀ ਮਿਲ ਗਈ ਹੈ। ਉਸ ਨੇ ਸਾਰੇ ਕੰਮ ਕੀਤੇ ਤੇ ਉਸ ਰਾਖ ਨੂੰ ਸਾਰੇ ਘਰ ਵਿੱਚ ਛਿੜਕ ਦਿੱਤਾ। ਕੁਝ ਸੰਦੂਕ ਵਿੱਚ ਤੇ ਕੁਝ ਤੁਲਸੀ ਦੇ ਗਮਲੇ ਵਿੱਚ ਪਾ ਦਿੱਤੀ। ਉਹ ਸਾਰੇ ਕੰਮ ਕਰਕੇ ਅਤੇ ਖਾਣਾ ਖਾ ਕੇ ਸੌਂ ਗਈ। ਸਾਰੀ ਰਾਤ ਉਸ ਨੂੰ ਨੀਂਦ ਨਹੀਂ ਆਈ। ਉਹ ਸੋਚਦੀ ਰਹੀ ਕਿ ਉਹ ਜਦੋਂ ਸਵੇਰੇ ਉੱਠੇਗੀ ਤਾਂ ਉਸ ਦੇ ਘਰ ਹੀਰੇ ਮੋਤੀਆਂ ਦੇ ਅੰਬਾਰ ਲੱਗੇ ਹੋਣਗੇ। ਸੋਚ-ਸੋਚ ਕੇ ਖੁਸ਼ ਹੋ ਰਹੀ ਸੀ ਕਿ ਉਹ ਆਪਣੀ ਭੈਣ ਨੂੰ ਨੀਵਾਂ ਵਿਖਾਵੇਗੀ। ਜਦੋਂ ਸਵੇਰੇ ਉੱਠੀ ਤਾਂ ਕੀ ਵੇਖਦੀ ਹੈ ਕਿ ਉਸ ਦਾ ਮਹਿਲ ਵਰਗਾ ਘਰ ਝੌਂਪੜੀ ਵਿੱਚ ਤਬਦੀਲ ਹੋ ਗਿਆ। ਸੁਭਾਗਵਤੀ ਰੋਣ ਲੱਗੀ, ਕਹਿਣ ਲੱਗੀ, ਭਗਵਾਨ, ਇਹ ਕੀ ਹੋ ਗਿਆ? ਉਹ ਆਪਣੀ ਭੈਣ ਨੂੰ ਬੁਰਾ ਭਲਾ ਕਹਿਣ ਲੱਗੀ। ਉਸ ਦਾ ਪਤੀ ਉਸ ਨੂੰ ਸਮਝਾਉਣ ਲੱਗਿਆ ਕਿ ਤੂੰ ਲਾਲਚ ਕੀਤਾ, ਤੇਰੇ ਨਾਲ ਤਾਂ ਇਸ ਤਰ੍ਹਾਂ ਹੋਇਆ ਹੈ। ਤੇਰੀ ਭੈਣ ਦਿਲ ਦੀ ਸਾਫ਼ ਸੀ। ਉਸ ਦੀ ਭਗਤੀ ਵੇਖ ਕੇ ਭਗਵਾਨ ਨੇ ਉਸ 'ਤੇ ਕਿਰਪਾ ਕੀਤੀ ਹੈ। ਤੂੰ ਲਾਲਚ ਵਿੱਚ ਸੀ ਤਾਂ ਤੇਰੇ ਨਾਲ ਇਸ ਤਰ੍ਹਾਂ ਹੋਇਆ ਹੈ। ਜਦੋਂ ਉਸ ਦੇ ਮਾਤਾ-ਪਿਤਾ ਨੂੰ ਪਤਾ ਲੱਗਿਆ ਤਾਂ ਉਸ ਦੇ ਘਰ ਆਏ, ਪਰ ਸੁਭਾਗਵਤੀ ਨੇ ਉਹਨਾਂ ਨੂੰ ਵੀ ਘਰੋਂ ਕੱਢ ਦਿੱਤਾ। ਇਸ ਸਾਰੇ ਮਾਮਲੇ ਦਾ ਜਦੋਂ ਨਿਰਮਲਾ ਨੂੰ ਪਤਾ ਲੱਗਿਆ ਤਾਂ ਉਹ ਆਪਣੇ ਪਤੀ ਨਾਲ ਉਸ ਨੂੰ ਮਿਲਣ ਆਈ। ਉਸ ਨੇ ਆਪਣਾ ਅੱਧਾ ਧਨ ਆਪਣੇ ਮਾਤਾ-ਪਿਤਾ ਨੂੰ ਦਿੱਤਾ ਤੇ ਉਸ ਦਾ ਘਰ ਵਸਾਇਆ। ਨਿਰਮਲਾ ਦੇ ਮਾਤਾ-ਪਿਤਾ ਇੰਨੇ ਇਲਾਜ ਦੇ ਬਾਵਜੂਦ ਠੀਕ ਨਹੀਂ ਹੋ ਸਕੇ। ਉਹਨਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਹੋ ਚੁੱਕਿਆ ਸੀ ਕਿ ਜਿਸ ਨੂੰ ਉਹ ਕੁਲਹਿਣੀ ਸਮਝਦੇ ਸੀ, ਸਾਕਸ਼ਾਤ ਉਹ ਲਕਸ਼ਮੀ ਸੀ। ਉਹ ਆਪਣੀ ਇਸ ਗਲਤੀ ਲਈ ਭਗਵਾਨ ਤੋਂ ਮਾਫ਼ੀ ਮੰਗਦੇ ਰਹੇ। ਪਾਪਾਂ ਦਾ ਬੋਝ ਇੰਨਾ ਵੱਡਾ ਸੀ ਕਿ ਉਹਨਾਂ ਨੂੰ ਸੁੱਖ ਦਾ ਕੋਈ ਰਾਹ ਨਹੀਂ ਸੀ ਮਿਲ ਸਕਿਆ। ਨਿਰਮਲਾ ਤੇ ਉਸ ਦਾ ਪਤੀ ਖੁਸ਼ੀ-ਖੁਸ਼ੀ ਰਹਿਣ ਲੱਗੇ। ਉਹ ਦੁਆ ਕਰਦੇ ਰਹੇ ਕਿ ਉਹਨਾਂ ਦੇ ਜੀਵਨ ਵਿੱਚ ਸਹੀ ਰਸਤਾ ਤੇ ਚੰਗੇ ਕਰਮ ਹੀ ਆਉਣ। ਪਿਆਰ, ਸੰਤੋਖ ਦੀਆਂ ਰਾਹਾਂ 'ਤੇ ਚੱਲ ਕੇ ਅਸੀਂ ਰੱਬ ਦੀ ਕਿਰਪਾ ਦੇ ਹੱਕਦਾਰ ਬਣ ਸਕਦੇ ਹਾਂ। ਪੈਸਾ, ਗਰੂਰ ਤੇ ਕਲੰਕਿਤ ਵਿਵਹਾਰ ਸਾਨੂੰ ਕਮਜ਼ੋਰ ਕਰਦੇ ਹਨ। ਸੱਚੇ ਮਨ ਨਾਲ ਕੀਤੀ ਸੇਵਾ ਤੇ ਸਾਫ਼ ਮਨ ਨਾਲ ਕੀਤੇ ਕਰਮਾਂ ਦਾ ਫਲ ਕਦੇ ਅਧੂਰਾ ਨਹੀਂ ਰਹਿੰਦਾ। ਜੇਕਰ ਅਸੀਂ ਸੱਚੇ ਮਨ ਨਾਲ ਸੇਵਾ ਕਰੀਏ, ਰੱਬ ਕਦੇ ਉਸ ਦਾ ਮੂਲ ਨਹੀਂ ਕੱਟਦਾ। ਕੀਤੇ ਗੁਣਾਂ ਦਾ ਫਲ ਸਾਕਸ਼ਾਤ ਮਿਲਦਾ ਹੈ। ਜੇ ਅਸੀਂ ਸੋਚ, ਸੱਚਾਈ ਅਤੇ ਸੰਤੋਖ ਨੂੰ ਸੇਵਾ ਦਾ ਅੰਗ ਬਣਾਈਏ ਤਾਂ ਸਾਡਾ ਭਲਾ ਹੋਵੇਗਾ ਤੇ ਅਸੀਂ ਆਪਣੀ ਅਸਲ ਮੰਜ਼ਿਲ ਨੂੰ ਪ੍ਰਾਪਤ ਕਰ ਲਵਾਂਗੇ।